ਤੇ ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਅਰਸ਼ੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਚੰਗੇ ਦੁਧਾਰੂ ਪਸ਼ੂ ਇਹ ਘਰ ਤੋਂ ਆਪਾਂ ਨੂੰ ਵੇਖਣ ਨੂੰ ਮਿਲਦੇ ਆ ਤੇ ਜੇ ਮੁੱਲ ਵਾਲਾ ਹਿਸਾਬ ਲਾਈਏ ਤੇ ਬਿਲਕੁਲ ਮੁਫਤ ਵਾਲਾ ਹੀ ਕੰਮ ਕਰ ਦਿੰਦੇ ਆ। ਚੰਗੀਆਂ ਸੋਹਣੀਆਂ ਗਾਵਾਂ ਤੇ ਮਹੀਆਂ ਲੈ ਕੇ ਆਉਂਦੇ ਆ ਤੇ ਬਹੁਤ ਵਧੀਆ ਇਹਨਾਂ ਨੂੰ ਰਿਸਪੌਂਸ ਮਿਲਦਾ ਪਿਆ ਏ। ਚੰਗੇ ਫੋਨ ਕਹਿੰਦੇ ਕਿ ਸਾਨੂੰ ਰੋਟੀ ਖਾਣ ਨੂੰ ਨਹੀਂ ਰਾਤ ਨੂੰ ਚੱਜ ਨਾਲ ਖਾਣ ਦਿੰਦੇ ਭੈਣ ਭਰਾ, ਫੋਨ ਤੇ ਫੋਨ ਵੱਜਦਾ।
ਐਮਪੀ ਚੋਂ ਬੜੇ ਫੋਨ ਆਉਂਦੇ ਬਾਬਾ ਜੀ।
ਤੇ ਐਮਪੀ, ਹਰਿਆਣਾ, ਹਿਮਾਚਲ, ਗੁਰਦਾਸਪੁਰ, ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜੋ ਸਹਿਯੋਗ ਦੇ ਦਿੰਦੇ ਆ। ਤੇ ਆਸ ਕਰਦੇ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਕਰਦੇ ਆ ਸੱਜਣੋ, ਬੇਨਤੀ ਕਰਦੇ ਆ, ਬਾਅਦ ਚ ਤੁਸੀਂ ਉਲਾਂਭਾ ਦਿੰਦੇ ਜੇ ਕਿਤੋਂ ਵੀ ਤੁਸੀਂ ਆਪਣੀ ਖਰੀਦਦਾਰੀ ਕਰਦੇ ਆ, ਦੋ ਟਾਈਮ ਇੱਕ ਟਾਈਮ ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ। ਜਿਹੜਾ ਸੂਇਆ ਸਵਾਇਆ ਉਹਨੂੰ ਚੋ ਕੇ, ਜਿਹੜਾ ਗੱਭਣ ਉਹਨੂੰ ਟਿੱਪ ਕੇ, ਠੀਕ ਹੈ ਜੀ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ, ਤੁਹਾਨੂੰ ਬੇਨਤੀ ਪ੍ਰਵਾਨ ਕਰਿਆ ਕਰੋ, ਠੀਕ ਹੈ ਜੀ। ਆਓ ਲਈਏ ਵਧੇਰੇ ਜਾਣਕਾਰੀ। ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਹੋਰ ਵੀ ਕਿਸੇ ਵੀਰ ਭੈਣ ਭਰਾ ਦਾ ਫਾਇਦਾ ਹੋ ਜਾਂਦਾ ਪੂਰਾ। ਤੇ ਲਈਏ ਸ਼ਾਹ ਜੀ ਤੋਂ ਵਧੇਰੇ ਜਾਣਕਾਰੀ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਫੇਰ ਆ ਗਏ, ਛਾ ਗਏ,
ਆ ਗਏ ਜੀ। ਬਸ ਬਾਬਾ ਨਾਨਕ ਛਾਉਂਦਾ ਜੀ।
ਫੜ ਕੇ ਫੜ ਲਓ ਫੜ ਲਓ ਕਰਾ ਗਏ ਹਨਾ।
ਚਲੋ ਮਾਂ।
ਤੇ ਚਲੋ ਇਸੇ ਤਰ੍ਹਾਂ ਹੀ ਕੰਮ ਕਾਰੋਬਾਰ ਚੱਲਦਾ ਰਵੇ। ਪਹਿਲਾਂ ਲੈ ਕੇ ਵਹਿੜਾਂ।
ਹਾਂਜੀ।
ਚਲੋ ਕਿੱਥੋਂ ਕਿੱਥੋਂ ਫਿਰ ਫੋਨ ਆਉਂਦੇ ਆ?
ਉਹ ਸ੍ਰੀਨਗਰ ਗਈਆਂ ਜੀ ਵੈੜਾਂ।
ਕਿੱਥੋਂ ਕਿੱਥੋਂ ਫੋਨ ਆਉਂਦੇ ਆ?
ਫੋਨ ਬਾਬਾ ਜੀ ਐਮਪੀ ਚੋਂ ਬੜੇ ਆਏ, ਮੈਨੂੰ ਹਿੰਦੀ ਦੀ ਸਮਝ ਨਹੀਂ ਆਉਂਦੀ ਐਡੀ।
ਅੱਛਾ, ਐਮਪੀ, ਹਰਿਆਣਾ, ਹਿਮਾਚਲ ਵਾਹਵਾ ਫੋਨ ਆਉਂਦੇ ਆ।
ਹਾਂਜੀ। ਹਾਂਜੀ, ਉਹ ਮੈਨੂੰ ਨਾ ਸਮਝ ਨਹੀਂ ਲੱਗਦੀ।
ਹਾਂ ਤੇ ਆਂਦੇ ਮਹੀਂ ਭੇਜਦੇ, ਕੋਈ ਲੁਧਿਆਣਾ, ਕੋਈ ਪਟਿਆਲੇ ਤੋਂ ਆ, ਲੁਧਿਆਣੇ ਤੋਂ ਵੀ ਉਦਣ ਕਹਿੰਦੇ ਸੀ ਹੈਂ।
ਬਾਬਾ ਜੀ ਪਤਾ ਕੀ, ਪਟਿਆਲੇ ਤੋਂ ਵੀ ਆਏ ਜੀ। ਹਾਂਜੀ।
ਵਹਿੜਾਂ ਵੀ ਚੰਗੀਆਂ ਸੀ, ਭਾਅ ਜਾਇਜ਼ ਸੀ।
ਚੰਗੀ ਆਪਾਂ ਮੁੱਲ ਹੀ ਜਾਇਜ਼, 1000 1500 ਵਾਲਾ ਹੀ ਕੰਮ ਬਾਬਾ ਜੀ।
ਅੱਜ ਵੀ ਉਹੋ ਹੀ ਮੈਨੂੰ ਤੇ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ ਇੱਕ ਐਡਰੈਸ।
ਨਾਮ ਜੀ ਹੁਣ ਤੇ ਪਤਾ ਹੀ ਆ, ਹੁਣ ਭੈਣ ਭਰਾ ਨੂੰ ਕੀ ਦੱਸਣਾ ਹੈ।
ਆ ਹੁਣ ਦੱਸਣਾ ਨਹੀਂ ਪਤਾ, ਉਂਝ ਹੀ ਲੱਗ ਗਿਆ ਅੱਧਿਆਂ ਨੂੰ ਕਿ ਸ਼ਾਹ ਅਰਸ਼ੀ ਆ ਗਏ ਖੇਮਕਰਨ ਤੋਂ, ਹੱਸਦਾ ਮੁੱਖ ਹੈਂ।
ਹਾਂ।
ਤੇ ਇਹ ਫਿਰ ਵੀ ਪਿੰਡ,
ਪਿੰਡ ਜੀ ਖੇਮਕਰਨ ਆਪਣਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Mobile number?
8196902120।
ਠੀਕ ਆ। ਤੇ ਕਿੰਨਵਾਂ ਸੂਆ ਮੱਝ ਆ ਗਈ ਜੀ?
ਤੇ ਬਾਬਾ ਜੀ ਤੀਜੇ ਸੂਏ ਜੀ।
ਕਿੰਨਾ ਦੁੱਧ ਪੱਕਾ ਹੋਊ?
ਬਾਬਾ ਜੀ 6 ਕਿਲੋ।
ਪੱਕਾ।
ਹਾਂਜੀ।
ਕੱਟੀ ਕਿੰਨੇ ਚਿਰ ਦੀ ਹੋਊ ਮਗਰ?
2 ਮਹੀਨਿਆਂ ਦੀ।
ਠੀਕ ਆ। ਦੋ ਢਾਈਆਂ ਢਾਈਆਂ ਦੀ ਹੈਗੀ ਲਗਭਗ
ਹਾਂਜੀ, ਦੋ ਦੀ ਹੋਊਗੀ, ਤੁਸੀਂ ਤੁਹਾਨੂੰ ਉਠਾ ਕੇ ਵਿਖਾ ਦਿੰਦੇ ਆ।
ਆ।
ਢਾਈਆਂ ਦੀ ਕਿਲੋ, ਦੋ ਦੀ ਕਿਲੋ, ਫਿਰ ਤੁਸੀਂ ਗਿਣ ਲਓ।
ਲਓ ਜੀ ਸੱਜਣੋ, ਕੱਟੀ ਦੇਖ ਲਓ, ਕੱਟੀ ਚੰਗੀ ਪਲੀ ਆ। ਤੁਸੀਂ ਢਾਈਆਂ ਮਹੀਨਿਆਂ ਦੇ ਵੀ ਲਾ ਸਕਦੇ ਜੇ, ਸ਼ਾਹ ਜੀ ਦੋਵਾਂ ਦੀ ਆਂਦਾ ਕਿਉਂਕਿ ਠੀਕ।
ਆ ਚਲੋ ਆਪਾਂ ਤੁਸੀਂ ਢਾਈਆਂ ਦੀ ਗਿਣ ਲਓ, ਤੁਸੀਂ ਜਿੰਨੇ ਦੀ ਮਰਜ਼ੀ ਗਿਣ ਲਓ ਬਾਬਾ।
ਤੇ ਮੈਂ ਚੰਗੀ ਜੇ ਖੋਲ ਕੇ ਤੋਰਾ ਚੈੱਕ ਕਰਾਈਏ ਭੈਣ ਭਰਾਵਾਂ ਨੂੰ।
ਲਓ ਜੀ।
ਲਓ ਜੀ ਸੱਜਣੋ, ਥਣ ਥੂਣ ਨੇੜ ਤੋਂ ਚੈੱਕ ਕਰ ਲਓ।
ਤੇ ਚੋਣ ਬਹੁਤ ਚੰਗੀ, ਚੋਣ ਤੇ ਲੱਖ ਰੁਪਈਏ ਦੀ ਮੈਂ ਨਾਲੋਂ ਜ਼ਿਆਦਾ ਐਡੀ ਪੋਲੀ ਆ।
ਠੀਕ ਠੀਕ ਹੈ ਜੀ।
ਸਿੰਗ ਸੁੰਗ ਚੰਗਾ ਮੈਂਹ ਦਾ ਲੱਗਾ, ਠੀਕ ਆ, ਜਿੰਨੀ ਕੁ ਬਣਤਰ ਹੈਗੀ ਆ, ਪਰ ਰੇਟ ਦੇ ਹਿਸਾਬ ਨਾਲ ਸੋਨਾ ਸੱਜਣੋ। ਰੇਟ ਵੀ ਬਹੁਤ ਜਾਇਜ਼ ਸ਼ਾਹ ਜੀ ਕਰਦੇ ਆ ਤੇ ਕੱਦ ਕਾਠੀ ਵੀ ਦੇਖ ਸਕਦੇ ਜੇ, ਠੀਕ ਆ। ਲਓ ਜੀ।
ਰਾਜੀ ਮੈਂ ਗਰੀਬ।
ਲਓ ਜੀ, ਸੂਆ ਤੀਜਾ ਲਾ ਲਓ, ਚੌਥਾ ਲਾ ਲਓ, ਕਿਉਂਕਿ ਬਾਕੀ ਮੈਂਹ ਮੂੰਹ ਮੱਥੇ ਠੀਕ ਆ, ਫੱਬਦੀ ਜਿੰਨੀ ਕੁ ਹੈਗੀ ਰੇਟ ਦੇ ਹਿਸਾਬ ਨਾਲ। ਲਓ ਜੀ, ਤੇ ਆਹ ਮਗਰ ਜੇ ਸੱਜਣੋ ਕੱਟੀ ਆ ਗਈ, ਤੁਸੀਂ ਆਪੇ ਆਪਦੀ ਕਰ ਲਿਓ। ਦੁੱਧ 6 ਕਿਲੋ ਜੇ ਤੇ ਮੁੱਲ ਉਹੋ ਹੀ ਉੜਦੀਆਂ ਵਾਲਾ ਹੀ ਕਰ ਦੇਣਾ ਸ਼ਾਹ ਜੀ।
ਹਾਂਜੀ ਬਾਬਾ ਜੀ, ਇੱਕੋ ਹੀ 46,000 ਦੀ ਮੈਂਹ ਦੇ ਦਾਂਗੇ, ਕੋਈ 50 ਨਹੀਂ, 46,000 ਦੀ ਮੈਂਹ ਦੇ ਦਾਂਗੇ।
ਫਿਕਸ ਇੱਕੋ ਰੇਟ ਹੀ ਕਰਿਓ, ਇੱਕੋ ਹੀ। ਸਿਰਫ 50 ਨਹੀਂ ਲੈਣਾ। ਲਓ ਭਾਈ ਸੱਜਣੋ, ਜ਼ਿਆਦਾ ਨਾ ਸ਼ਾਹ ਜੀ ਨੂੰ ਖਪਾਇਓ ਤੇ ਮੁੱਲ ਸ਼ਾਹ ਜੀ ਨੇ ਸਾਡੇ ਕਹਿਣ ਤੇ ਬਿਲਕੁਲ ਜਾਇਜ਼ ਹੀ ਵਾਕਿਆ ਕੀਤਾ ਜੇ, ਠੀਕ ਆ।
ਠੰਡੀ ਧੀਰੀ ਆ, ਮੁੱਲ ਬਹੁਤ ਚੰਗੀ।
ਤੇ ਮੈਂਹ ਚੰਗੀ ਸੋਹਣੀ ਜੇ, ਚੰਗੇ ਢਾਂਚੇ ਦੀ ਆ, ਤਸੱਲੀ ਕਰ ਲਿਓ। ਸ਼ਾਹ ਜੀ, ਇੱਕ ਫਿਰ ਵਹਿੜ ਆ ਗਈ ਝੁੰਗੀ, ਪਲੂਨ ਵੱਛੀ ਆ, ਠੀਕ ਆ।
ਹਾਂਜੀ ਹਾਂਜੀ, ਪਹਿਲਣ ਵੈੜ ਜੀ। ਹਾਂਜੀ
ਪਹਿਲਾ ਸੂਆ ਵੱਛੀ ਝੁੰਗੀ ਆ ਸੱਜਣੋ, ਸੋਹਣੀ ਆ, ਥਣ ਥੁਣ ਦੀ ਵੀ ਸੋਹਣੀ ਲੱਗੀ, ਹਾਈਟ ਵੀ ਚੰਗੀ ਆ, ਥਣ ਵੀ ਬਹੁਤ ਸੋਹਣਾ ਲੱਗਾ ਪਿਆਰਾ, ਤੇ ਦੇਖ ਸਕਦੇ ਜੇ, ਠੀਕ ਆ। ਕੱਦ ਕੁੱਦ ਵੀ ਚੰਗਾ ਸੋਹਣਾ ਹੈ, ਵੱਡਾ ਹੈ, ਕੋਈ ਬਾਹਲਾ ਛੋਟਾ ਵੀ ਨਹੀਂ ਤੇ ਨਾ ਬਾਹਲਾ ਜ਼ਿਆਦਾ ਵੱਡਾ ਏ, ਠੀਕ ਆ। ਦੇਖ ਸਕਦੇ ਸ਼ਾਹ ਦੇ ਵਾਹਵਾ ਮੋਢੇ ਜਿਹੇ ਦੇ ਆਉਂਦੀ ਆ, ਹੈ ਕਿ ਝੁੰਗੀ ਸਿੰਗਾਂ ਵਾਲੀ ਜੇ, ਪਰ ਮੁੱਲ ਜਾਇਜ਼ ਜੇ, ਠੀਕ ਆ। ਮੁੱਲ ਪੱਖੋਂ ਹਿਸਾਬ ਲਾਈਏ ਤੇ ਬਿਲਕੁਲ ਜਾਇਜ਼ ਆ। ਲਓ ਜੀ, ਦਿਨ ਸ਼ਾਹ ਜੀ ਕਿੰਨੇ ਕੁ ਲੈ ਜੂ ਤੁਹਾਡੇ ਅੜਗੇ ਨਾ? ਜੇ ਲਾਲ ਲੁੜ ਤੇ ਵਾਹਵਾ ਪਏ ਆ।
ਬਾਬਾ ਜੀ, 8-10 ਦਿਨ ਲੈਂਦੀ ਹੈ, 8-10 ਦਿਨ ਲੈਂਦੀ ਹੈ।
ਅੱਛਾ, ਲੜ ਵਾਹਵਾ ਪਏ ਆ ਨਾ ਪਿੱਛੇ ਬਹਾਨੇ ਬਹੂਨੇ ਦੇ।
ਬੱਚੀ ਬਹੁਤ ਬਣੇਗੀ ਬਾਬਾ ਜੀ।
ਹਾਂ, ਬੰਦ ਹੋ ਜੀ। ਲਓ ਸੱਜਣੋ, ਠੀਕ ਹੈ ਜੀ, ਕਰ ਲਓ ਚੈੱਕ ਨੇੜ ਤੋਂ। ਲੜ ਬਹਾਨੇ ਦੇ ਬਹੁਤ ਸੋਹਣੇ ਪਏ ਨੇ, ਆਪਦੀ ਚੈੱਕ ਕਰ ਲਿਓ। ਇਹਦਾ ਫਿਰ ਕੀ ਲੈ ਦੇ ਕਰਤਾ ਜੀ?
ਬਾਬਾ ਜੀ, ਆਪਾਂ ਉਨੀ ਗੱਲ ਕਰਨੀ, ਉਨੀ 26,000 ਦੀ ਵੈੜ ਦੇ ਦਾਂਗੇ, ਕੋਈ 30 ਨਹੀਂ 35 ਨਹੀਂ।
ਇੱਕੋ ਹੀ 26 ਦੀ।
ਹਾਂ, 26,000 ਦੀ ਵੈੜ ਦੇ ਦਾਂਗੇ।
ਠੀਕ ਆ, ਬਿਲਕੁਲ ਸਹੀ ਆ।
ਬਾਬਾ ਜੀ, ਆਪਾਂ ਮੁੱਲ ਹੀ ਓਨਾ ਕਰਨਾ ਜਿੰਨੇ ਦੀ ਦੇ।
ਕਨੈਕਟ ਨੰਬਰ ਬੋਲ ਦਿਓ।
8196902120।
ਠੀਕ ਆ। ਤੇ ਲਓ ਜੀ, ਖੇਮਕਰਨ ਵਿਜ਼ਿਟ ਕਰਕੇ ਆਪਣੀ ਤੇ ਦੋਵੇਂ ਪਸ਼ੂ ਤੁਹਾਡੇ ਖਰੀਦਣ ਵਾਲੇ ਆ, ਸੋਹਣੇ ਆ, ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।